ਇਹਨੇ ਤਾਂ ਚਲਾਉਣਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਰਾਜਵੀਰ ਸਿੰਘ ਤੇ ਵੀਰ ਸੋਨੀ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਪਸ਼ੂ ਵੀ ਤਕਰੀਬਨ ਕੋਈ 5 5 7 7 8 8 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਆ ਦੋਸਤੋ ਅਵੇਲੇਬਲ ਹੁੰਦੇ ਆ। ਕਿਸੇ ਟਾਈਮ ਵੀ ਕੋਈ ਵੀਰ ਕਾਲ ਕਰ ਸਕਦਾ। ਪਸ਼ੂ ਤੁਹਾਨੂੰ ਦੋਸਤੋ ਬਿਲਕੁਲ ਇੱਥੇ 5-7 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਮੌਜੂਦ ਮਿਲਣਗੇ ਸੇਲ ਪਰਚੇਜ ਵਾਲੇ ਖਾਸ ਤੌਰ ਤੇ। ਅੱਜ 21 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ, 3:45 ਵਜੇ ਦਾ ਸਮਾਂ ਹੈ। ਐਨੀਮਲ ਜਿੰਨੇ ਵੀ ਦਿਖਾਉਣੇ ਆ ਦੋਸਤੋ, ਕੁਝ ਗੱਭਣ ਮੱਝਾਂ ਝੋਟੀਆਂ ਨੇ, ਕੁਝ ਕੁ ਪਸ਼ੂ ਸੋਏ ਸੁਭਾਏ ਆ ਤੇ ਪੂਰੀ ਡਿਟੇਲ ਜਿਹੜੀ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ। 5 ਮੱਝਾਂ ਝੋਟੀਆਂ ਦੋਸਤੋ ਤੇ ਇੱਕ ਵੈੜ ਤੁਹਾਨੂੰ ਦਿਖਾਵਾਂਗੇ, ਠੀਕ ਆ, ਸੂਈ ਸਵਾਈ ਵੈੜ ਆ। ਆਓ ਲੈਂਦੇ ਆ ਜਾਣਕਾਰੀ ਵੀਰ ਰਾਜਵੀਰ ਸਿੰਘ ਹੋਣਾ ਤੋਂ, ਸੋਨੀ ਬਾਈ ਤੋਂ। ਸਭ ਤੋਂ ਪਹਿਲਾਂ ਰਾਜਵੀਰ ਤੇ ਵੀਰ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਐ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਬੜੇ ਵਧੀਆ, ਚੰਗੇ ਭਰਾ ਜੀ।
ਐ ਵਧੀਆ।
ਅੱਛਾ, ਤੇ ਅੱਜ ਰਾਜਵੀਰ ਸਿੰਘ ਪਸ਼ੂ ਆਪਣੇ ਕੋਲ ਟੋਟਲ 6 ਨਾਗਾ ਆ।
ਆਪਣੇ ਤੋਂ 6 ਆ ਜੀ, ਤੇ 3 ਸੋਏ ਆ ਤੇ 3 ਹੀ ਮਈਆਂ ਗੱਭਣਾ ਵਾ ਤੇ ਇੱਕ ਗਾਈ ਸੂਈ ਆ ਤੇ 5 ਮਈਆਂ ਅੱਜ ਆਪਣੇ।
ਆ ਓਕੇ, ਲਓ ਜੀ।
ਹਾਂਜੀ, ਗਾਈ ਵੀ ਰਾਤ ਦੀ ਸੂਈ ਆ, ਇੱਕ ਆ ਵੱਡੀ ਝੋਟੀ ਆ, ਇਹ ਸੂਈ ਆ, ਬੱਚਾ ਹੋਵੇ ਸਾਹਮਣੇ ਕੱਟੀ ਮਗਰੇ ਦੇ, ਕੋਈ 5-7 ਦਿਨ ਦਾ ਸੂਆ ਹੋਊਗਾ।
ਅੱਛਾ ਜੀ, ਹਾਂ ਹਾਂ, ਅੱਛਾ ਜੀ, ਅੱਛਾ, ਮਤਲਬ ਕਿ ਟੋਟਲ ਜਿਹੜੀਆਂ ਮੱਝਾਂ ਦੇ ਵਿੱਚੋਂ ਪੰਜਾਂ ਦੇ ਵਿੱਚੋਂ 2 ਸੂਈਆਂ ਫਿਰ,
ਹਾਂਜੀ
ਦੋ ਮੱਝਾਂ ਸੂਈਆਂ ਜੀ।
ਹਾਂਜੀ, 2 ਸੂਈਆਂ, 3 ਮਈਆਂ ਗੱਭਣਾ, ਇੱਕ ਗਾਈ ਸੂਈ ਆ।
ਤਿੰਨ ਗੱਭਣ ਤੇ ਇੱਕ ਵੈੜ ਵੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ ਜੀ।
ਆਪਣੇ ਵੱਲੋਂ 110% ਹੀ ਆਪਾਂ ਦੱਸਦੇ ਹਾਂ ਵੀ ਕੋਈ ਨੁਕਸੇ 'ਚ ਨਾ ਆਵੇ।
ਆ
ਜੇ ਹੁੰਦਾ ਵੀ ਆ ਤੇ ਆਪਾਂ ਉਸੇ ਵੇਲੇ ਹੀ ਬੋਲ ਦਿੰਦੇ ਵੀਡੀਓ 'ਚ। ਆਪਣੀਆਂ ਪਿਛਲੀਆਂ ਵੀਡੀਓ ਵੀਰ ਮੇਰੇ ਭਾਵੇਂ ਕੱਢ ਕੇ ਵੇਖ ਲੈਣਾ।
ਸਹੀ ਹੈ,
ਇਹ ਗੱਲ ਸੰਧੂ ਸਾਹਿਬ, ਸਾਰੇ ਲੋਕ ਇਹ ਗੱਲ ਕਹਿੰਦੇ ਵੀ ਤੁਸੀਂ ਨੁਸਖੇ ਥੋੜਾ ਥੋੜਾ ਬਾਲਾ ਵੀ ਹੁੰਦਾ ਤੇ ਉਹ ਵੀ ਉਸ ਵੇਲੇ ਦੱਸ ਦਿਓ।
ਹਾਂਜੀ, ਕਿਉਂਕਿ ਜਿਹੜਾ ਤੁਹਾਡੀ ਨਜ਼ਰ 'ਚ ਨਹੀਂ ਆਉਂਦਾ ਆਪਾਂ ਤੁਹਾਨੂੰ ਪਹਿਲਾਂ ਦੱਸਦੇ ਹਾਂ, ਕਿਉਂਕਿ ਸਾਡਾ ਫਰਜ਼ ਹੈ ਦੱਸਣਾ ਸੰਧੂ ਸਾਹਿਬ।
ਦੱਸ ਦਿੰਦੇ ਆ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ ਸਹੀ ਗੱਲ ਆ।
ਹਾਂਜੀ,
ਤੇ ਦੋਸਤੋ ਇਹ ਚੀਜ਼ਾਂ ਜਿਹੜੀਆਂ ਜ਼ਰੂਰ ਵੀਰ ਆਪ ਵੀ ਦੱਸ ਦਿੰਦੇ ਆ, ਕਿਉਂਕਿ ਕਈ ਵਾਰ ਮੇਰੇ ਧਿਆਨ 'ਚੋਂ ਚੀਜ਼ ਰਹਿ ਜਾਂਦੀ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਐਨੀਮਲ ਦੇ ਵਿੱਚ ਇਹ ਜਿਹੜੀ ਕਮੀ ਪੇਸ਼ੀ ਆ, ਤੇ ਉਹ ਦੱਸ ਦਿੰਦੇ ਆ ਆਡੀਅੰਸ ਨੂੰ, ਆਪਣੇ ਭੈਣ ਭਰਾਵਾਂ ਜਿੰਨੇ ਵੀ ਨਾਲ ਆਪਣੇ ਨਾਲ ਜੁੜੇ ਆ। ਲੈ ਵੀ ਵੀਰ ਸੋਨੀ, ਵੀਰ ਰਾਜਵੀਰ, ਕਰੀਏ ਸਟਾਰਟ। ਪਹਿਲੇ ਨੰਬਰ ਤੋਂ ਆ ਜਾਓ। ਆ ਝੋਟੀ ਦੀ ਦਿਓ ਡਿਟੇਲ, ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਇਹਦਾ ਦੂਜਾ ਸੂਆ ਵਾ।
ਹਾਂਜੀ,
ਦੁੱਧ ਇਸ ਟਾਈਮ ਤੇ ਤੋਂ 11 ਕਿਲੋ ਐ ਨਾਪ ਕੇ ਦਵਾਂਗੇ, ਜੇ ਕੋਈ ਵੀਰ ਘਰੇ ਆਣ ਕੇ ਚੋਊਗਾ ਤੇ।
ਇਧਰ ਦੇਖੋ।
11 ਲੀਟਰ।
ਹਾਂਜੀ, ਵੇਖੋ ਸੰਧੂ ਸਾਹਿਬ ਝੋਟੀ ਦੀ ਹਾਈਟ ਤੇ ਕੱਦ ਵੇਖੋ ਸੰਧੂ ਸਾਹਿਬ, ਵੇਖੋ ਇਧਰ, ਮੇਰੀ 6 ਫੁੱਟ ਦੀ ਹਾਈਟ ਹੈ ਤੇ ਆਹ ਵੇਖੋ
ਲਓ ਵੀ ਝੋਟੀ ਵੇਖੋ ਕਿੱਡੀ ਕੱਦ ਬੁੱਤ ਦੀ, ਕਮਾਲ ਹੀ ਆ ਯਾਰ। ਹਾਂ ਆ ਲਓ ਜੀ।
ਵੇਖ ਸੰਧੂ ਸਾਹਿਬ।
ਸੋ ਝੋਟੀ ਦੋਸਤੋ ਫੁੱਲ ਵੱਡੀ ਆ, ਵਜਨ ਵਜੂਦ ਪੂਰਾ ਝੋਟੀ ਦਾ। ਤੇ ਸੂਆ ਪਹਿਲਾ ਕਿ ਦੂਜੇ?
ਦੂਜਾ ਸੰਧੂ ਸਾਹਿਬ।
ਦੂਜਾ ਸੂਆ। ਤੇ ਰਾਜਵੀਰ ਭਰਾ ਤੋਂ ਵੀ ਜਿਹੜੀ ਕਾਬੂ ਨਹੀਂ ਆ ਰਹੀ, ਕਿਉਂਕਿ ਵਜਨ ਵਜੂਦ ਤੇ ਜ਼ੋਰ ਵਾਲੀ ਪੂਰੀ ਝੋਟੀ ਆ ਦੋਸਤੋ।
ਮੈਂ ਨਾ ਸੰਧੂ ਸਾਹਿਬ ਕਰਮਾਂ ਵਾਲੀ ਜਿੰਨੀ ਹਾਈਟ ਆ, ਦੂਜੀਆਂ ਮੱਝਾਂ ਵੇਖ ਲਓ ਉਹਦੇ ਲਾਗੇ ਕਿੰਨੀਆਂ ਲੱਗਦੀਆਂ।
ਸਹੀ ਹੈ ਜੀ।
ਅੱਛਾ, ਤੇ ਰਾਜਵੀਰ ਭਰਾ ਸੂਈ ਨੂੰ ਅੱਜ ਕਿੰਨੇ ਕੁ ਦਿਨ ਨੂੰ ਸਮਝ ਗਏ?
ਸੰਧੂ ਸਾਹਿਬ ਆਹ ਬੱਚਾ ਜੇ ਕੱਟੀ, ਕੋਈ
ਦਹਾਂ ਦਾ ਸਮਝ ਲਓ।
ਲਓ ਜੀ,
10 ਸਮਝ ਲੈ, ਕੋਈ 8 ਸਮਝ ਲੈ, ਕੋਈ 12 ਸਮਝ ਲੈ, ਮਗਰ ਵੀ ਕੱਟੀ।
ਲਓ ਜੀ, ਮਗਰ ਕੱਟੀ ਆ ਦੋਸਤੋ ਤੇ ਆਪ ਵੀ ਕੱਟੀ ਆ, ਠੀਕ ਆ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ, ਇਹਦੇ ਕਰਮਾਂ ਵਾਲੀ ਜਿਹਦੇ ਘਰ ਜਾਊਗੀ ਰੰਗ ਭਾਗ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਕਰੇ।
ਤੇ
ਵੇਖੋ ਕਿੱਦਾਂ ਕੱਢ, ਐਡਾ ਕੱਦ ਬਹੁਤ ਵਿਰਲਾ ਵਾਂਝੇ ਡੰਗਰਾਂ ਹੁੰਦਾ ਸੰਧੂ ਸਾਹਿਬ।
ਹਾਂ, ਮੈਂ ਨਾ ਵੀ ਐਡਾ ਪਸ਼ੂ ਤਿਆਰ ਕਰਨਾ, ਪਾਲਣਾ ਹੀ ਬਹੁਤ ਔਖਾ।
ਬਿਲਕੁਲ ਬਿਲਕੁਲ।
ਤੇ
ਮੈਂ ਨਾ ਜਿਹਨੇ ਤਿਆਰ ਕੀਤਾ ਉਹ ਵੀ ਮੈਂ ਨਾ ਵੀ ਗੱਲਾਂ ਹੀ ਗਾਂਹ ਦੀਆਂ ਕਿ ਕਮਾਲ ਹੀ ਹੈ ਜੀ।
ਆਹ ਲਓ ਜੀ, ਸੋ ਕਮਾਲ ਦੀ ਆ ਦੋਸਤੋ ਝੋਟੀ, ਕਾਫੀ ਸੋਹਣਾ ਕੱਦ ਆ, ਵੱਡੇ ਕੱਦ ਬੁੱਤ ਦੀ ਆ, ਚਾਰੇ ਥਾਣਾ ਸਪੇਸ ਵਿਰਲਾਂ ਜਿਹੜੀਆਂ ਕੋਈ ਚੱਪੇ ਚੱਪੇ ਤੇ 5-5 ਇੰਚਾਂ ਦੇ ਥਣ ਲੱਗਾ
ਹਾਂਜੀ
ਅੱਜ
ਤੇ ਥਣ ਵੀ
ਬਿਲਕੁਲ ਬਿਲਕੁਲ ਸੰਧੂ
ਸੰਧੂ ਸਾਹਿਬ ਪਸਮਾ ਕੇ ਬਾਹਲਾ ਜ਼ਿਆਦਾ ਵਧੀਆ ਥਣ ਬਣਾਉਂਦੀ ਹੈ ਜੀ।
ਪੂਰਾ ਕੱਟ ਕੇ। ਅੱਛਾ ਜੀ।
ਬਿਲਕੁਲ।
ਉਹਦੀ ਅਸੀਂ ਮਤਲਬ ਕਿ ਚਵਾਈ ਕਰਕੇ ਵੀਡੀਓ ਕੋ ਰੱਖਾਂਗੇ, ਜਿਸ ਤਰ੍ਹਾਂ ਪਿਛਲੀ ਵਾਰੀ ਸਾਰਿਆਂ ਵੀਡੀਓ ਨੂੰ ਨਪਾਈ ਉਸ ਤਰ੍ਹਾਂ ਹੀ ਪਾਵਾਂਗੇ ਜਦੋਂ ਕੋਈ ਇਹਦਾ ਸੌਦਾ ਹੋਊਗਾ।
ਜਦੋਂ ਕੋਈ ਮਤਲਬ ਜਿਹੜੇ ਡੰਗਰ ਤੇ ਜਿਹੜਾ ਕਿਸੇ ਨਾਲ ਸੌਦਾ ਹੋਊਗਾ ਉਸੇ ਵੇਲੇ ਚਵਾਈ ਦੀ ਵੀਡੀਓ ਵੀਰ ਮੇਰਾ ਉਸੇ ਵੇਲੇ ਮੰਗ ਸਕਦਾ ਤੇ ਆਪਾਂ ਦਵਾਂਗੇ ਸੰਧੂ ਸਾਹਿਬ ਉਸੇ ਵੇਲੇ।
ਆ ਪਿਛਲੀ ਵਾਰ ਵੀ ਮੈਨੂੰ ਲੱਗਦਾ ਵੀ ਆਪਾਂ ਜ਼ਿਕਰ
ਹਾਂਜੀ, ਉਸ ਤਰ੍ਹਾਂ ਹੀ ਪਾਈਆਂ ਜੀ ਸਾਰੀਆਂ ਚਵਾਈਆਂ।
ਉਦਾਂ ਹੀ ਹੁਣ ਕੁਝ ਡੰਗਰ ਗੱਭਣ ਆ, ਮੰਨ ਲਓ ਜਿਹੜੇ ਗੱਭਣ ਕੋਈ ਇਦਾਂ ਅੱਜ ਵੀਡੀਓ ਪਾਈ ਆ ਸਵੇਰ ਤੱਕ ਸੂ ਪੈਂਦਾ ਤੇ ਉਹਦੀ ਜੇਰ ਦੀ ਵੀਡੀਓ ਵੀ ਨਾਲ ਪਾਵਾਂਗੇ।
ਕੀਤਾ ਸੀਗਾ। ਹਾਂ, ਬਹੁਤ ਵਧੀਆ ਗੱਲ ਆ ਜੀ।
ਹਾਂਜੀ
ਲਓ ਵੀ ਭਰਾਵੋ, ਝੋਟੀ ਤੁਸੀਂ ਬਿਲਕੁਲ ਵੇਖ ਲਈ ਆ ਤਸੱਲੀ ਦੇ ਨਾਲ, ਹਰ ਇੱਕ ਐਂਗਲ ਤੋਂ ਥੋੜਾ ਦੂਰੀ ਤੋਂ ਵੀ ਦਿਖਾ ਦਿੰਨੇ ਆ। ਕਈ ਵਾਰ ਹੁੰਦਾ ਵੀਰਾਂ ਨੂੰ ਵੀ ਜੇਕਰ ਕੱਦ ਵੱਡਾ ਕਿਹਾ ਗਿਆ ਤਾਂ ਜੇ ਫੁੱਲ ਵੱਡਾ ਕਿਹਾ ਗਿਆ ਤਾਂ ਫੁੱਲ ਵੱਡਾ ਕੱਦ ਮਿਲੂਗਾ।
ਇੱਧਰ ਦੇਖੋ ਸੰਧੂ ਸਾਹਿਬ, ਮੈਂ ਨਾ ਇੱਧਰ ਦੇਖੋ ਸੰਧੂ ਸਾਹਿਬ, ਹੁਣ ਵੀਰ ਮੇਰੇ ਆਪੇ ਅੰਦਾਜ਼ਾ ਲਾ ਲੈਣ।
ਬਿਲਕੁਲ। ਦੂਜੇ ਬੰਨੇ ਭਰਾ ਖੜਾ ਤੇ ਇੱਕ ਹਿਸਾਬ ਦਾ ਬੰਦਾ ਲੁਕ ਜਾਂਦਾ,
ਆ ਸਾਡੇ ਲਾਗੇ ਵੇਖ ਲਓ। ਹਾਂਜੀ
ਬਿਲਕੁਲ ਬਿਲਕੁਲ।
ਮੋਢਿਆਂ ਤੱਕ ਬੰਦਾ ਲੁਕ ਜਾਂਦਾ ਵੀ ਕੱਦ ਬਹੁਤ ਐਡਾ ਇਸ ਝੋਟੀ ਦਾ।
ਹਾਂਜੀ
ਤੇ ਅੱਛਾ ਰਾਜਵੀਰ ਭਰਾ, ਕੀ ਲੈਣ ਦੇਣ ਕੀ ਰਹੂਗਾ ਝੋਟੀ?
ਸੰਧੂ ਸਾਹਿਬ ਰੇਟ ਇਹਦਾ ਬਿਲਕੁਲ ਹੀ ਵਾਜਬ ਰੱਖਣਾ, ਕੋਈ ਡੇਢ ਨਹੀਂ ਕੋਈ ਸਵਾ ਨਹੀਂ, ਨਾ ਹੀ ਇੱਕ ਦਸ ਕਰਨਾ।
ਆ ਆ ਹੂੰ ਹੂੰ
ਲੱਖ ਰੁਪਇਆ ਮੁੱਲ ਜੇ, 3000 ਛੋਟ 97 ਦੀ ਦੇ ਦੇਣੀ ਜੇ।
ਆ 97 ਦੀ।
ਆਹ
ਸੰਧੂ ਸਾਹਿਬ ਅੱਜ ਪੂਰੀਆਂ ਛੋਟਾਂ ਕਰ ਦੇਣੀਆਂ, ਅੱਜ 92,000 ਦੀਆਂ ਨਾ
ਹਾਂ, ਮੈਂ ਨਾ ਵੀ ਗੱਲਾਂ ਗਾਂ ਦੀਆਂ ਹੋ ਜਾਏਗੀ
ਕਰਦੀ ਹਾਂ ਨਾ ਹੀ ਦੇਣੀ ਜੀ ਹੁਣ ਸੰਧੂ ਸਾਹਿਬ
ਹੋਊਗੀ ਇਹਦੀ।
92 ਦੀ।
92 ਦੀ
92 ਦੀ ਤੁਸੀਂ ਦੱਸ ਦੋ, ਹੁਣ ਹਾਲੇ ਵੀ ਕੋਈ ਕਸਰ ਨਹੀਂ ਹੁਣ ਰਹੀ,
ਹਾਂ
ਝੋਟੀ ਲੱਖ ਦੀ ਵੇਚਦੀ ਆ।
ਝੋਟੀ ਲੱਖ ਦੀ ਵਿਕਦੀ ਆ, ਪਰ ਆਪਾਂ ਨੂੰ ਜੇ ਭਾਣਾ ਹੀ ਆਪਾਂ ਉਨਾ ਹੀ ਲੈਣਾ, ਮੁਨਾਫਾ ਬਿਲਕੁਲ ਜਿਹਾ ਜਿੰਨਾ ਅੱਗੇ ਲੈਨੇ ਆ।
ਹੂੰ ਹੂੰ
ਇਹ ਨਹੀਂ ਵੀ ਅੱਜ ਜੇ ਆਪਾਂ ਨੂੰ ਭਾਣਾ ਵੱਧ ਗਈ ਤੇ ਆਪਾਂ ਜ਼ਿਆਦਾ ਗਫਾ ਲੈਣਾ।
ਲਓ ਵੀ ਭਰਾਵੋ, 92,000 ਦੀ ਦੋਸਤੋ ਝੋਟੀ ਵੀਰ ਨੇ ਕਹਿਤਾ ਵੀ ਲਾਸਟ ਲੈਣ ਦੇਣ ਵਾਲੀ ਗੱਲ ਆ।
ਹਾਂਜੀ ਮੈਂ ਨਾ ਫੜ ਲਓ ਫੜ ਲਓ ਵੀ ਜਿਹੜਾ ਵੀਰ ਦਾ ਪਹਿਲਾਂ ਫੋਨ ਲੱਗ ਗਿਆ।
ਤੇ ਵੀ ਕਰਮਾਂ ਵਾਲੀ ਕਿਸੇ ਪਾਸੇ ਨਹੀਂ ਖੁੰਝੀ। ਇੱਕ ਟਾਈਮ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਆ ਵੀ 3:30 3:45 ਵਜੇ ਦਾ ਸਮਾਂ ਤਾਂ ਮੈਂ ਦੱਸਿਆ ਵੀ ਮਾਰਨਿੰਗ ਚਵਾਈ ਆਪਣੇ ਸੋਨੀ।
ਹਾਂਜੀ ਹਾਂਜੀ
5:30 ਵਜੇ ਦੀ ਚਵਾਈ ਜੀ, ਜਿਹੜਾ ਮਰਜ਼ੀ ਵੀਰ ਆਣ ਕੇ ਚੋ ਲਵੇ,
5.5 ਦੀ ਚੋਈ।
ਅੱਛਾ, ਹੁਣ ਮਤਲਬ ਕਿ ਥੋੜਾ ਘੰਟੇ ਡੇਢ ਘੰਟੇ ਦਾ ਪੂਰਾ ਟਾਈਮ ਜਿਹੜਾ ਆ ਜਾਊਗਾ ਹੁਣ ਚਵਾਈ ਦਾ।
ਸ਼ਾਮੀ ਵੀ ਤੇ ਸਵੇਰੇ ਵੀ। ਹਾਂਜੀ, ਫਰਕ ਆ ਬਸ।
ਹਾਂਜੀ
ਹਾਂਜੀ
ਲਓ ਜੀ, 92,000 ਦੀ ਝੋਟੀ ਆ, ਪੂਰਾ ਬੰਦੇ ਜਿੱਡਾ ਕੱਦ ਆ ਦੋਸਤੋ।
ਹਾਂਜੀ
ਇੱਥੇ ਆ ਕੇ ਕੋਈ ਵੀਰ ਨਿਰਾਸ਼ ਨਹੀਂ ਹੋਊਗਾ, ਜਿੱਡੇ ਕੱਦ ਪੁੱਤ ਦੀ ਸ਼ਕੀਨੀ ਵੀ ਪੂਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਮੈਂ ਨਾ ਸੰਧੂ ਸਾਹਿਬ ਦੇਖੋ
ਵੇਖੋ ਗੁਲਾਈ ਦੇ ਵਿੱਚ ਸਿੰਗ ਆ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੇ ਚਾਰ ਚੰਦ ਹੀ ਲੱਗੇ ਪਏ ਜੇ। ਤੇ ਅੱਗੇ ਆ ਗਈ ਆਪਣੇ ਕੋਲ ਆ ਜਿਹੜੀ ਮੱਝ ਵੀਰ।
ਇਹ ਮਤਲਬ ਨੀਲੀ ਰਾਵੀ ਜੀ ਚ ਪੈਂਦੀ ਸੰਧੂ ਸਾਹਿਬ, ਵੀ ਕ੍ਰੋਸ ਹੀ ਮੰਨ ਲਓ ਮਾੜੀ ਜੀ, ਗ੍ਰੇਡਡ ਮੰਨ ਲਓ।
ਅੱਛਾ ਜੀ, ਚਲੋ ਗ੍ਰੇਡਡ ਹੀ ਮੰਨ ਲਈਏ ਜੀ। ਆ
ਉਹਨਾਂ ਦੇ ਘਰਦਿਆਂ ਦੂਜਾ ਸੂਆ ਕਹਿ ਕੇ ਦਿੱਤੀ ਆ, ਪਰ ਮੈਂ ਆਪਾਂ ਕੋਈ ਤੀਜਾ ਵੀ ਮੰਨ ਸਕਦਾ ਵੀਰ ਮੇਰਾ।
ਓਕੇ, ਠੀਕ ਆ।
ਪਰ ਵੇਖ ਲਓ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਕਿੱਦਾਂ ਦੀ ਆ।
ਲਓ ਵੀ ਦੋਸਤੋ, ਕਰੋ ਚੈੱਕ ਮੱਝ ਜਰਾ ਇੱਕ ਵਾਰੀ।
ਸੂਆ ਕੋਈ ਵੀਰ ਦੂਜਾ ਮੰਨ ਲੇ, ਚਾਹੇ ਤੀਜਾ ਵੀ ਮੰਨ ਲਿਓ, ਠੀਕ ਆ।
ਹਾਂਜੀ।
ਤੇ ਇੱਕ ਅੱਧੇ ਸੂਬੇ ਨਾਲ ਦੋਸਤੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਪਸ਼ੂ ਜਿਹੜਾ ਖੋਲਾ ਨਹੀਂ ਹੋਣਾ ਚਾਹੀਦਾ। ਖੋਲਾ ਮੀਨਸ ਅੱਠਵੇਂ ਸੱਤਵੇਂ ਸੂਬੇ ਚਲੋ ਪਸ਼ੂ ਆ ਤੇ ਉਹ ਆਪਾਂ ਦੂਜੇ ਤੀਜੇ ਨਹੀਂ ਕਹਿ ਸਕਦੇ। ਚਲੋ ਜਿਹੜਾ ਦੂਜੇ ਸੂਬੇ ਆ ਉਹਨੂੰ ਤੀਜੇ ਮੰਨ ਸਕਦਾ ਕੋਈ ਵੀਰ, ਤੇ ਤੀਜੇ ਸੂਬੇ ਨੂੰ ਕੋਈ ਚੌਥੇ ਸਮਝ ਸਕਦਾ।
ਹਾਂਜੀ।
ਪਰ ਜਿਹੜੀ ਦੋਸਤੋ ਤੁਸੀਂ ਵੇਖੋ ਤੀਜੇ ਸੂਬੇ ਇਹ ਮੱਝ, ਵਜਨ ਲੋਡ ਪੂਰਾ। ਤੇ ਵੈਸੇ ਥੋੜ੍ਹੀਆਂ ਜਿਹਾ ਕਈ ਵਾਰ ਵੀਰ ਹਾਰ ਸ਼ਿੰਗਾਰ ਦੇ ਕਰਕੇ ਨਾ ਥੋੜ੍ਹੀਆਂ ਝਾਂਜਰਾਂ ਝੁੰਝਰਾਂ ਪਾ ਦਿੰਦੇ ਆ ਕਈ ਵਾਰ।
ਝਾਂਜਰਾਂ ਦਾ ਕਰਕੇ ਸੰਧੂ ਸਾਹਿਬ ਕਰਦੇ ਮੜੇ, ਪਰ ਮੈਂ ਵੇਲੋ ਇਹ ਵੀ ਕਿਦਾਂ ਦੀ ਐ ਗੋਲ ਗਾਲ, ਕੋਈ ਬੰਨੋ ਲਿੱਸੀ ਨਹੀਂ ਗੜੀ।
ਆਹਾ ਬਿਲਕੁਲ, ਉਹਨਾਂ ਕਰਕੇ ਕਈ ਵਾਰ ਜ਼ਿਆਦੀਆਂ ਨੱਚਦੀਆਂ ਨੇ। ਹਾਂ, ਸੋ ਜਿੰਨੀ ਆ ਕਰਮਾਂ ਵਾਲੀ ਸਾਰੀ ਖੂਬਸੂਰਤ ਆ, ਰਾਜੀ ਆ, ਪਿੱਠ ਪੁੜਾ ਬਿਲਕੁਲ ਇੱਕ ਜਿਵੇਂ ਆਪਾਂ ਕਹਿੰਦੇ ਨੇ ਵੀ ਗੋਲ ਸਰਾਣੇ ਵਾਂਗੂ ਆ।
ਓਏ ਵੇਖ, ਬਿਲਕੁਲ। ਹਾਂਜੀ,
ਆਹ ਦੇਖੋ, ਸੋ ਜੰਮੀ ਪਲੀ ਪੂਰੀ ਆ ਦੋਸਤੋ, ਜਿੰਨਾ ਵਜਨ ਵਜੂਦ ਪੂਰਾ, ਚੰਗੀ ਸੋਹਣੀ ਚੋਖੀ ਸੇਵਾ ਕੀਤੀ ਅੱਗੇ ਜਿਸ ਫਾਰਮਰ ਜਿਸ ਘਰੋਂ ਵੀ ਆਈ ਆ, ਬਹੁਤ ਸੋਹਣੀ ਆ, ਚੰਗੇ ਪਿੱਠ ਪੁੜੇ ਦੀ ਆ, ਚੌੜੇ ਪਿੱਠ ਪੁੜੇ ਦੀ ਆ, ਚੰਗੀ ਨਿੱਗਰ, ਵਜਨ ਵਜੂਦ ਬਿਲਕੁਲ ਜਿਹੜਾ ਝਲਕਾਂ ਮਾਰਦਾ ਨਜ਼ਰ ਆ ਰਿਹਾ।
ਮੈਂ ਨਾ ਕੋਈ ਗੱਲ ਨਹੀਂ। ਹਾਂਜੀ
ਤੇ ਬਾਕੀ
ਹਲੇ ਸੰਧੂ ਸਾਹਿਬ ਨੂੰ ਪਤਾ ਹੀ ਕੋਈ ਨਹੀਂ ਸੂਟ ਦਾ, ਹਲੇ ਸ਼ਹਿਦ ਹੀ ਆਉਣ ਡਿਆ ਵਾ।
ਓਕੇ ਠੀਕ ਆ ਜੀ।
ਬਿਲਕੁਲ।
ਤੇ ਅੱਛਾ
ਦੁੱਧ ਸੰਧੂ ਸਾਹਿਬ 11-12 ਕਿਲੋ ਆਰਾਮ ਨਾਲ ਦੇਈ ਜਾਊਗੀ, ਜਿੱਡੀ ਮੈਂ ਮਤਲਬ ਜਿੰਨਾ ਰਾਜੀ ਰੂਜੀ ਵੀ ਆ।
ਬਿਲਕੁਲ ਜੀ ਸਹੀ ਹੈ ਜੀ।
ਬਾਕੀ ਥਣ ਭਾਂਡਾ ਵੀ ਸੋਹਣਾ ਲੱਗਾ ਵੇਖੋ, ਕੋਈ ਇਹ ਨਹੀਂ ਆ ਵੀ ਚੱਡੇ ਕੇ ਬਣਾ ਟੇੜ ਹੋਵੇ।
ਉਮੀਦ, ਹਾਂ ਉਮੀਦ ਹੈ ਚੰਗੇ ਦੁੱਧ ਦੀ ਆਪਾਂ ਕਰ ਸਕਦੇ ਹਾਂ, ਕਿਉਂਕਿ ਵਜਨ ਵਜੂਦ ਵਾਲੇ ਪਸ਼ੂ ਨੇ ਚੰਗਾ ਦੁੱਧ ਕੱਢਣਾ।
ਹਾਂਜੀ।
ਹਾਂਜੀ
ਜਿਹੜਾ ਪਸ਼ੂ ਲਿੱਸਾ ਫਿੱਕਾ ਚਲੋ ਤੋਂ ਕੀ ਉਮੀਦ ਹੋ ਸਕਦੀ ਹੈ।
ਬਾਕੀ ਸੰਧੂ ਸਾਹਿਬ ਜੀ, ਹਾਂਜੀ,
ਬਾਕੀ ਸੋਹਣੀ ਮੱਝ ਆ ਜਿੰਨੀ ਆ, ਮੱਥਾ ਬੱਲ ਦੋਸਤੋ, ਮਗਰਲੇ ਪੈਰ ਹਾਂ ਬਿਲਕੁਲ,
ਬਾਕੀ ਸੰਧੂ ਸਾਹਿਬ ਵੇਖੋ ਐ ਚਮੜੀ ਵੇਖੋ, ਇਧਰ ਦੇਖੋ ਲਓ, ਐ ਕਾਗਜ਼ ਵਰਗੀ ਚਮੜੀ ਸੰਧੂ ਸਾਹਿਬ।
ਤੇ ਗ੍ਰੇਡਡ ਪੱਖ ਆ ਜਾਂਦਾ ਦੋਸਤੋ, ਗ੍ਰੇਡਡ ਦੇ ਵਿੱਚ ਆ ਜਾਂਦੀ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਕਰੈਕਟਰ ਮਾਰਕਿੰਗ ਜੇਕਰ ਹੈਗੀ ਆ ਦੋਸਤੋ ਤੇ ਗ੍ਰੇਡਡ ਆਪਾਂ ਨੂੰ ਮੰਨ ਲੈਂਦੇ ਆ।
ਹਾਂਜੀ
ਤੇ ਅੱਛਾ ਰਾਜਵੀਰ ਸਿੰਘ ਕੀ ਲੈਣੇ ਦੇਣੇ?
ਸੰਧੂ ਸਾਹਿਬ, ਮੁੱਲ ਤੇ ਇਹਦਾ ਜੇ 80,000, 2000 ਛੋਟ 78,000 ਹੀ ਦੇਵਾਂਗੇ।
78
76 ਦੀ ਦੇ ਦਾਂਗੇ ਸੰਧੂ ਸਾਹਿਬ,
76 ਦੀ ਸੰਧੂ ਸਾਹਿਬ।
76 ਦੀ,
ਹਾਂਜੀ
76 ਦੀ ਦੇ ਦਾਂਗੇ।
7 ਤੇ 6
ਨਹੀਂ 6 ਦੇ 7 ਆ।
ਹਾਂਜੀ 7। ਹਾਂ ਨਹੀਂ ਨਹੀਂ, 7 ਦੇ 6 ਆ।
7 ਤੇ 6, ਠੀਕ ਆ। ਮਖੌਲ ਕਰਦਾ ਭਰਾ ਸਾਡਾ, ਚਲੋ ਕੋਈ ਗੱਲ ਨਹੀਂ। ਆਹੋ ਮੈਂ ਤਾਂ ਆਖਿਆ ਵੀ ਕਈ ਵਾਰ ਆਪਣੇ ਜ਼ਿਮੀਂਦਾਰ ਭਰਾ ਪਤਾ ਲੱਗ ਜਾਂਦਾ ਨਾ ਵੀ ਉਹਨਾਂ ਨੂੰ 7 ਤੇ 6 ਵੀ 6 ਤੇ 7 ਨਾ ਸਮਝ ਲੈਣ, ਤਾਂ ਕਰਕੇ।
ਨਹੀਂ ਨਹੀਂ, ਹਾਂ ਨਹੀਂ ਨਹੀਂ ਜੀ ਨਹੀਂ।
ਲਓ ਵੀ ਦੋਸਤੋ 7 ਤੇ 6 ਜੇ 76,000 ਆ, ਠੀਕ ਆ ਜੀ।
ਹਾਂਜੀ
ਤੇ 76,000 ਦੀ ਜਿਹੜੀ ਦੋਸਤੋ ਇਹ ਮੱਝ ਦਿੱਤੀ ਜਾਊਗੀ। ਚੰਗੀ ਸੋਹਣੀ ਆ, ਰਾਜੀ ਆ, ਵਜਨ ਵਜੂਦ ਵਾਲੀ ਆ ਪੂਰੀ।
ਹਾਂਜੀ।
ਲਓ ਵੀ ਅਗਲੇ ਤੀਜੇ ਨੰਬਰ ਤੇ ਜਿਹੜੀ ਆਪਾਂ ਦੋਸਤੋ ਤੁਹਾਨੂੰ ਮੱਝ ਦਿਖਾਉਣੀ ਆ।
ਇਹ ਤੀਜਾ ਨੰਬਰ ਸੰਧੂ ਸਾਹਿਬ ਆ ਗਿਆ। ਇਹ ਵੀ ਮੈਂ ਘਰ ਦੇ ਤੇ ਤੁਹਾਨੂੰ ਦੱਸਿਆ ਵੀ ਜਦੋਂ ਵੀ ਕਿਸੇ ਤੋਂ ਚੱਲ ਜਾਣਾ, ਉਹਨੇ ਕਹਿਣਾ ਭਾਜੀ ਮੇਰੀ ਦੂਜੇ ਸੂਏ ਕੱਟੀ ਆ।
ਆ ਜੀ, ਆਹ ਘਰ ਵਾਲੇ ਬਿਲਕੁਲ ਜੀ ਸਹੀ ਆ, ਸਹੀ ਆ।
ਘਰ ਵਾਲੇ ਇਦਾਂ ਹੀ ਆਂਦੇ ਸੰਧੂ ਸਾਹਿਬ, ਵੀਰ ਮੇਰੇ ਗੁੱਸਾ ਨਾ ਕਰਨ, ਮਤਲਬ ਆਂਦੇ ਇਦਾਂ ਵਾ, ਤੇ ਆਪਾਂ ਨੂੰ ਤੇ ਫੇਰ ਵੀ ਇੱਕ ਅੱਧਾ ਟਪਾ ਕੇ ਦੱਸਣੀ ਪੈਂਦੀ ਵੀ ਤੀਜੇ ਕੋਈ ਮੰਨ ਲੇ ਸੰਧੂ ਸਾਹਿਬ।
ਹਾਂ ਚਲੋ ਜੀ ਕੋਈ ਬਿਲਕੁਲ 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 ਬਿਲਕੁਲ।
ਤੇ ਇਹ ਮੈਂ ਇਹਦੀ ਦੁੱਧ ਦੀ ਗਰੰਟੀ ਇਹਦੀ ਵੀ ਚੰਗੀ ਜੀ।
ਅੱਛਾ ਇਹ ਵੀ ਰਾਜਵੀਰ ਸਿੰਘ ਗੱਭਣ ਹੀ ਆਈ ਆਪਣੇ ਕੋਲ, ਠੀਕ ਆ।
ਹਾਂਜੀ, ਗੱਬਣ ਗੱਬਣ ਗੱਬਣ
ਦਿਨ ਹਜੇ ਮੈਨੂੰ ਲੱਗਦਾ ਚੰਗੇ ਲੈ ਜੂਗੀ ਹਨਾ।
ਇਹਨੇ ਵੀ ਲੈ ਜਾਣੇ ਨੇ ਸੰਧੂ ਸਾਹਿਬ, 8 ਦਿਨ ਹੀ ਕੱਢ ਜੇ ਭਾਵੇਂ।
ਮੱਝ ਸੰਧੂ ਸਾਹਿਬ ਬਹੁਤ ਜ਼ਿਆਦੀ ਚੰਗੀ ਇਹ ਵੀ।
ਹੂੰ ਹੂੰ
ਠੀਕ ਹੈ ਜੀ। ਇਹ ਸਿਰਫ ਹਲੇ ਮੈਂ ਕੱਚੀ ਕੱਚੀ ਆ 5-4 ਦਿਨ,
ਹੂੰ ਹੂੰ ਲਓ ਜੀ,
ਤੇ ਤੁਹਾਨੂੰ ਪਤਾ ਵੀ ਐ ਸ਼ਾਹੀ ਸ਼ੂਈ ਵੇਲੋ ਕਿਦਾਂ ਦੀ ਆ।
ਲਓ ਵੀ ਦੋਸਤੋ ਸੂਆ ਅੱਗੋਂ ਤੀਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ,
ਤੇ ਚਾਲ ਚੂਲ ਵੇਖੋ, ਵੇਲ ਵੇਖੋ ਦੋਸਤੋ, ਵੇਲ ਦੀ ਸਪੈਸ਼ਲ ਲੰਬਾਈ ਲੰਬੂਈ ਇਸ ਮੱਝ ਦੀ ਚੰਗੀ ਹੈ, ਲੰਬੀ ਵੀ ਚੰਗੀ ਹੈ ਤੇ ਹਾਈਟ ਚਾਹੇ ਵੀਰ ਕੋਈ ਮੀਡੀਅਮ ਮੰਨ ਲੇ, ਪਰ ਰਾਜੀ ਆ,
ਮੈਂ ਬੇਲ ਬਹੁਤ ਜ਼ਿਆਦੀ ਲੰਮੀ ਸੰਧੂ ਸਾਹਿਬ ਇਹਦੀ।
ਇੱਕ ਮੇਰੇ ਨੰਬਰ ਤੇ ਇੱਥੇ ਪਾ ਦੇ, ਮੈਂ ਵੀਡੀਓ ਬਣਾਉਣ ਡਿਆ ਫਿਰ ਕਰਾ ਦਿੰਦਾ।
ਪਲੀ ਪੁਲੀ ਚੰਗੀ ਆ, ਠੀਕ ਆ। ਥੋੜਾ ਜਿਹਾ ਤੋਰ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ, ਕਿਉਂਕਿ ਸ਼ੌਂਕ ਵਜੋਂ ਇੱਕ ਵੀਰ ਉਹਨਾਂ ਨੇ ਝਾਂਜਰਾਂ ਪਾ ਦਿੰਦੇ ਅੱਗੇ, ਤੇ ਉਹਦੇ ਕਰਕੇ ਕਿਤੇ ਨਾ ਕਿਤੇ ਜਿਵੇਂ ਘੋੜੀਆਂ ਨਹੀਂ ਪੈਰ ਪੱਬ ਰੱਖਦੀਆਂ ਬੋਝ ਬੋਝ ਕੇ, ਤੇ ਉਹ ਹਿਸਾਬ ਨਾਲ ਜਿਹੜੀਆਂ ਮੱਝਾਂ ਦੀ ਤੋਰ ਬਣ ਜਾਂਦੀ ਬਾਅਦ ਚ।
ਝਾਂਜਰਾਂ ਪਾਈਆਂ ਉਹਦਾ ਕਰਕੇ ਨਾ। ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਬਾਕੀ ਪਿੱਠ ਪੂੜਾ ਦੋਸਤੋ ਵੇਖ ਲਓ, ਤੇ ਆਹ ਦੇਖੋ ਜੀ, ਆਹ ਦੇਖੋ,
ਮੈਂ ਨਾ ਲਬਾਈ ਦੇ ਸੰਧੂ ਸਾਹਿਬ ਚਮੜੀ ਵੇਖੋ ਲੈ। ਤੁਹਾਨੂੰ ਪਤਾ ਸੰਧੂ ਸਾਹਿਬ ਕੋਸ਼ਿਸ਼ ਕਰੀ ਵੀ ਡੰਗਰ ਦੁੱਧ ਵਾਲਾ ਲਿਆ ਜਾਵੇ, ਕਿਉਂਕਿ ਵੀਰ ਭਰਾਵਾਂ ਸਾਰਿਆਂ ਨੇ ਆਪਣਾ ਦੁੱਧ ਆ ਤੇ ਜਾਨਵਰ ਲੈਣਾ ਹੁੰਦਾ ਕਿਸੇ ਨੇ।
ਸਹੀ ਗੱਲ ਆ। ਬਸ ਬਸ, ਅਕਸਰ ਚੋਣਾ ਤਾਂ ਦੁੱਧ ਹੀ ਆ ਜੀ।
ਬਾਕੀ ਆਪਣੀ ਸਮਝਣਾ ਤੇ ਵਧੀਆ ਹੀ ਲਈਦਾ ਸੰਧੂ ਸਾਹਿਬ, ਆਪਾਂ ਸੰਧੂ ਸਾਹਿਬ ਚੰਗਾ ਕਰਕੇ ਲੈਣਾ।
ਆਹ ਜੀ, ਆਹ ਲਓ ਜੀ।
ਹਾਂਜੀ
ਲਓ ਦੋਸਤੋ, ਬਿਲਕੁਲ ਤਸੱਲੀ ਨਾਲ ਇੱਕ ਵਾਰੀ ਵੀਡੀਓ ਜ਼ਰੂਰ ਦੇਖਿਓ।
ਹਾਂਜੀ
ਤੇ ਮੱਝ ਚੰਗੀ ਆ, ਸੂਆ ਵੀਰਾਂ ਦਾ ਵੀ ਦੂਜਾ ਮੰਨ ਕੇ ਅਗਲਾ ਕਹਿੰਦਾ ਸੀ, ਪਰ ਅੱਗੋਂ ਤੀਜਾ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ।
ਤੇ ਅੱਛਾ ਰਾਜਵੀਰ, ਇਹ ਕਿੱਥੋਂ ਤੱਕ ਕਹਿੰਦਾ ਲੈਣ ਦੇਣ?
ਮੁੱਲ 76 74 ਦੇ ਦਈਏ।
76 ਤੇ 74 ਸੋਨੇ ਭਾ।
ਹਾਂ,
72,000 ਦੀ ਦੇ ਦਾਂਗੇ ਜੀ,
ਹਾਂਜੀ,
72,000 ਦੀ।
72 ਦੀ ਦੇ ਦਾਂਗੇ ਸੰਧੂ ਸਾਹਿਬ।
72 ਦੀ।
ਹਾਂਜੀ, ਮਾਨ ਤਾਨ ਹੋਰ ਕਰ ਦਾਂਗੇ ਜੀ।
ਕੋਈ ਭੈਣ ਭਰਾ ਫੋਨ ਲਾਓ, ਮਾਨਤਾਨ ਕਰਾਂਗੇ ਸੰਧੂ। ਹਾਂਜੀ,
ਲਓ ਜੀ, 72,000 ਦੀ ਖਰੀ ਆ ਮੱਝ, ਜਿੰਨੀ ਆ
ਬਹੁਤ ਜ਼ਿਆਦਾ
ਬਹੁਤ ਜ਼ਿਆਦੀ ਖਰੀ ਸੰਧੂ
ਸਾਰੀ ਖਰੀ ਆ, ਪਤਲੇ ਪਿੰਡੇ ਦੀ ਹੈ।
ਸੰਧੂ ਸਾਹਿਬ ਖਰੀ ਆ, ਪਤਲੀ ਚਮੜੀ ਦੇ ਸਿਰਫ ਇਹੋ ਕੱਚੀ ਕੱਚੀ ਆ।
ਸਾਹਿਬ। ਮੈਂ 80,000 ਦੀ ਵੇਚ ਜਾਣੀ ਜਿੱਦਾਂ ਤਿਆਰ ਹੋ ਗਈ, ਤੁਹਾਨੂੰ ਪਤਾ ਸਿਰਫ ਕੱਚੀ ਕੱਚੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕੋਈ ਭਰਾ ਜਾ ਕੇ ਤੇ ਮੁਨਾਫਾ ਲੈ ਸਕਦਾ ਵਾ।
ਤੇ ਚਲੋ ਕੱਚੀ ਵੀ ਕੋਈ ਕਰਮ ਵਾਲੀ ਮੈਨੂੰ ਲੱਗਦਾ ਵੀ ਕੋਈ 5-7 ਦਿਨ, ਹਫਤਾ 8 ਦਿਨ ਐਵੇਂ ਨਿਕਲ ਜਾਣੇ ਆ।
ਤੁਹਾਨੂੰ ਪਤਾ ਆਪਣਾ ਮਾਲ ਜ਼ਿਆਦਾ ਸੰਧੂ ਸਾਹਿਬ ਵਪਾਰੀ ਭਰਾ ਹੀ ਲੈਂਦੇ ਆ।
ਹਾਂਜੀ, 8 ਦਿਨ ਲੈ ਜਾਣੇ ਸੰਧੂ ਸਾਹਿਬ, ਹਲੇ ਬਹੁਤ ਬਾਨੀ ਆ,
ਸੰਧੂ ਸਾਹਿਬ ਆਪਣਾ ਇੱਧਰ ਦੇਖੋ
ਹਾਂ, ਆ ਸੋਨੀ ਭਾ ਕਹਿੰਦਾ ਬਟਨ ਲੱਗੀ
ਆ ਬਟਨ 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 ਬਟਨ
ਬਟਨ ਵਾਲੀ ਆ।
ਹੈ।
ਵਾਲੀ ਆ।
ਲਓ ਜੀ, ਤੇ
ਹਾਂਜੀ, ਆਹ ਸੰਧੂ ਸਾਹਿਬ ਆ ਗਿਆ ਅਗਲੇ ਬੰਨੇ ਚੌਥਾ ਨੰਬਰ।
ਲਓ ਜੀ, ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਆ ਦੋਸਤੋ।
ਇਹ ਦੂਜਣ ਝੋਟੀ ਆ ਸੰਧੂ ਸਾਹਿਬ, ਪਰ ਅਗਲੇ ਥਾਂ ਦੀ ਤੇਲ ਆ।
ਅਗਲੇ ਥਣੋਂ ਤਿਲ, ਇੱਕ ਬਹਿਣੀ ਵਾਲੀ ਕਿ ਉਲਟ ਵਾਲੀ ਹੈ ਜੀ?
ਹਾਂਜੀ, ਆਹ ਵੇਖੋ ਜੀ, ਬਹਿਣੀ ਵਾਲੀ, ਬਹਿਣੀ
ਨਹੀਂ ਆ ਬਹਿਣੀ ਵਾਲੇ ਪਾਸੇ।
ਬਹਿਣੀ ਵਾਲਾ ਅਗਲਾ ਥਣੋਂ ਤਿਲ ਆ।
ਬਹਿਣੀ ਵਾਲੀ। ਤੇ ਪਰ ਥਾਣ ਭਾਂਡਾ ਵੀ ਮੈਂ ਨਾ 5-7 ਦਿਨ ਲੈਂਦੀ ਤੇਰੇ ਸੰਧੂ ਸਾਹਿਬ।
ਤੇ ਲਓ ਜੀ, ਕਰੋ ਚੈੱਕ। ਗੱਭਣ ਆ ਦੋਸਤੋ, ਤਿਆਰੀ ਮੁਕੰਮਲ ਸਮਝ ਲਿਓ ਵੀ 5-7 ਦਿਨਾਂ ਨੂੰ ਸੂਪ ਹੋਊਗੀ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ, ਉਹ ਆਂਦੇ ਪਹਿਲੇ ਸੂਈ ਉਹ ਸੂਈ ਆ ਨਾ, ਉਦੋਂ ਕਿਤੇ ਮਤਲਬ ਇਹਨੂੰ ਝਟਕਾ ਜਿਹਾ ਵੱਜ ਗਿਆ ਤੇ ਉਦੋਂ ਹੀ ਤਾਜੀ ਸੂਈ ਦੇ ਹੀ ਹੋ ਗਿਆ ਇਹ ਥਣ, ਪਹਿਲਣ ਦੇ ਹੀ ਹੋ ਗਿਆ।
ਇੱਕ ਥਣੋਂ ਅਗਲੇ ਥਣੋਂ ਤਿਲ ਆ, ਇੱਕ ਬਹਿਣੀ ਵਾਲੀ ਆ। ਪਹਿਲਣ ਦਾ ਹੀ, ਪਹਿਲਣ ਦਾ ਹੀ। ਅੱਛਾ ਅੱਛਾ,
ਪਰ ਉਹ ਇਹ ਗੱਲ ਕਹਿੰਦੇ ਆ ਵੀ ਪਹਿਲਣ ਕੱਟੀ ਨੇ 10 ਕਿਲੋ ਦੁੱਧ ਦਿੱਤਾ ਵਾ,
ਚਲੋ ਜੀ, ਮੰਨ ਸਕਦੇ ਕਿਉਂਕਿ ਮਗਰਲੇ ਥਣਾਂ 'ਚੋਂ ਦੁੱਧ ਬਥੇਰੇ ਆ।
ਪਰ ਜਿੰਨਾ ਬਹੁਤ ਜ਼ਿਆਦੀ ਸੰਧੂ ਸਾਹਿਬ ਖਰੀ ਆ।
ਹਾਂਜੀ, ਅਗਲੇ ਅੱਧਾ ਕਿਲੋ ਦਾ ਫਰਕ ਪੈਣਾ ਸੰਧੂ ਸਾਹਿਬ।
ਹਾਂ, ਫਰਕ ਤਾਂ ਬਸ, ਹਾਂ, ਕਈ ਮੱਝਾਂ ਦੀ ਗਾੜ ਹੀ ਕਿਲੋ ਆ ਤੇ ਕੋਈ ਅੱਧੇ ਕਿਲੋ ਦਾ ਫਰਕ ਆ, ਬਾਕੀ ਦੁੱਧ ਤਾਂ ਮਗਰਲੇ ਥਣਾਂ 'ਚ ਹੀ ਆ।
ਅਗਲੇ ਸਾਲ ਦਾ ਸੰਧੂ ਸਾਹਿਬ ਤੁਹਾਨੂੰ ਪਤਾ ਘੱਟ ਹੀ ਫਰਕ ਪੈਂਦਾ ਮਗਰ। ਹਾਂਜੀ, ਪਰ ਦਿਖੀ ਜਾਂਦਾ ਸੰਧੂ ਸਾਹਿਬ, ਮੈਂ ਕਿੱਡੀ ਵੇਖੋ ਵਜਨ ਵਜੂਦ ਕਿੰਨਾ।
ਬਾਕੀ ਸੋ ਦੋਸਤੋ, ਇਹ ਫੇਸ ਕੁਆਲਿਟੀ ਆ, ਇੱਕ ਸਿੰਗ ਬਿਲਕੁਲ ਕੁੰਡਾ ਮੁੜਿਆ ਤੇ ਇੱਕ ਖੋਗ ਲੱਤਾ ਉਤੋਂ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਜੇ ਚਾਰੇ ਥਣ ਹੋਣ ਤੇ ਮੈਂ ਹੀ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਸੀ।
ਹਾਂ, ਆਹ ਲਓ ਜੀ। ਸੋ ਬਾਕੀ ਦੋਸਤੋ ਪੂਰੇ ਪ੍ਰੋਪਰ ਜੇਕਰ ਚਾਰ ਥਾਣੀ ਵਰਦੇ ਹੁੰਦੇ ਤੇ ਆਪਾਂ ਨੂੰ ਪਤਾ ਆਪ ਨੂੰ ਹੈਗਾ ਵੀ ਚਲੋ ਕੀ ਭਾਅ ਬਾਜ਼ਾਰ ਹੈਗਾ ਮੱਝਾਂ ਝੋਟੀਆਂ ਦਾ।
ਸੰਧੂ ਸਾਹਿਬ ਆਪਾਂ ਨੂੰ ਪਤਾ ਵੀ ਜਿੱਡੀ ਮੈਂ ਆ, ਮੈਂ 85,000 ਦੀ ਸੀ ਜੇ ਚਾਰੇ ਥਣ ਹੁੰਦੇ ਤੇ।
ਸਹੀ ਹੈ ਜੀ। ਲਓ ਜੀ, ਸੋ ਕੋਈ ਵੀਰ ਬੇਸ਼ੱਕ ਦੋਸਤੋ ਅੱਗੋਂ ਤਿਲ ਮੰਨ ਕੇ ਅੱਗੋਂ ਵੀਰ ਨੇ ਸੌਦਾ ਕੀਤਾ, ਅੱਗੋਂ ਤੁਸੀਂ ਵੀ ਤਿਲ ਮੰਨ ਕੇ ਸੌਦਾ ਕਰ ਲਿਓ, ਪਰ ਵਜਨ ਵਜੂਦ ਪੂਰਾ ਝੋਟੀ ਦਾ ਜਿੰਨਾ ਵੀ ਆ
ਮੈਂ ਬਹੁਤ ਜ਼ਿਆਦਾ। ਹਾਂਜੀ, ਨਹੀਂ ਤੇਲ ਮੰਨ ਕੇ ਸੰਧੂ ਸਾਹਿਬ ਗਲਤ ਨਹੀਂ ਵੀ ਆਪਾਂ ਕਹਿਣਾ। ਹਾਂਜੀ,
ਇਹ ਜਮਾਨ ਦੂ ਵਰਗਾ ਹਿਸਾਬ ਹੈ ਜੀ, ਇਹ ਦੇਖਿਆ ਨਹੀਂ ਹੈਗਾ।
ਦੋਸਤੋ ਚੰਗੀ ਹੈ।
ਜਮਾਂਦਰੂ ਵਰਗਾ ਹਿਸਾਬ ਹੋ ਗਿਆ ਵੇਖੋ।
ਹਾਂ ਵੀ ਚਲੋ ਪਹਿਲਾਂ ਹੀ ਚਲੋ ਸੂਈ ਆ, ਪਹਿਲਾਂ ਨੇ ਉਦੋਂ ਜਵਾਬ ਦੇਤਾ ਕਿਤੇ।
ਹਾਂਜੀ ਹਾਂਜੀ
ਹਾਂ, ਆਹ ਲਓ ਜੀ,
ਕਰ ਲਾ
ਠੀਕ ਹੈ ਜੀ, ਓਕੇ।
ਹਾਂਜੀ।
ਤੇ ਅੱਛਾ ਰਾਜਵੀਰ, ਹੁਣ ਆਪਣੇ ਭੈਣ ਭਰਾਵਾਂ ਨੂੰ ਕਿੱਥੋਂ ਕੁ ਤੱਕ ਦੇ ਦੇਣੀ ਆ?
ਸੰਧੂ ਸਾਹਿਬ, ਜੇ ਤੇ ਮੈਂ ਤੇ ਚਾਰੇ ਥਾਣਾ ਫਿਰ ਤੇ 85,000 ਦੀ, ਪਰ ਹੁਣ ਆਪਾਂ ਵੀ ਤੇਲ ਦੇ ਰੋਕ ਤੇ ਲਈਏ ਤੇ ਤੇਲ ਦੇ ਰੋਕਣਾ ਹੀ ਦੇਣੀ ਆ।
ਆ
ਮੁੱਲ 66 ਜਾਂ 64 ਦੀ ਸੰਧੂ ਸਾਹਿਬ ਦੇ ਦਾਂਗੇ।
ਸਹੀ ਆ। 64,
ਹਾਂਜੀ।
62 ਦੀ ਦੇ ਦਾਂਗੇ ਸੰਧੂ ਸਾਹਿਬ, 62,000 ਦੀ ਦੇ ਦਾਂਗੇ।
62,000 ਦੀ।
ਪਰ ਮੈਂ ਵੇਖ ਲਓ ਗੱਡੀ ਵੱਡੀ ਵੱਡੀ।
ਲਓ ਜੀ, 62,000 ਦੀ ਆ ਦੋਸਤੋ।
ਹਾਂਜੀ
ਬਾਕੀ ਤਿੰਨ ਥਣ ਪ੍ਰੋਪਰ ਵਰਦੇ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਦਾ ਭਰਾ ਕੇ ਤਸੱਲੀ ਕਰ ਲੇ।
ਹਾਂਜੀ।
ਤੇ ਚੌੜੇ ਪਿੱਠ ਪੁੜੇ ਦੇ ਵਿੱਚ ਪਤਲੇ ਪਿੰਡੇ ਦੀ ਆ। ਬਾਕੀ ਮੂੰਹ ਮੱਥਾ ਸਰੀਰਕ ਢਾਂਚਾ ਮੱਝ ਦਾ ਓਵਰਆਲ ਜਿੰਨਾ ਸਾਰਾ ਚੰਗਾ, ਚੰਗੇ ਬਿਲਕੁਲ ਇੱਕੋ ਜਿਹੇ ਖੋਡਿਆਂ ਤੋਂ ਆ।
ਸੰਧੂ ਸਾਹਿਬ, ਅਗਲੇ ਬੰਨੇ ਨਾ ਆ ਗਈ ਪੰਜਵਾਂ ਨੰਬਰ ਜੇ, ਦੂਜਣ ਝੋਟੀ।
ਆ ਓਕੇ
ਇੱਕ ਵੀਰਾਂ ਨੂੰ ਬੇਨਤੀ ਆ ਵੀ ਆਪਣਾ ਗੱਡੀ ਦਾ ਨਾ ਪਹਿਲਾਂ ਹੀ ਮਤਲਬ ਪਤਾ ਕਰਕੇ ਫੇਰ ਹੀ ਸੌਦਾ ਕਰਿਆ ਕਰਨ ਸੰਧੂ ਸਾਹਿਬ, ਕਿਉਂਕਿ ਉਹ ਵੀ ਖਰਾਬ ਹੁੰਦਾ, ਮੁੜ ਕੇ ਅਸੀਂ ਵੀ ਖਰਾਬ ਹੁੰਦੇ ਆ।
ਓਕੇ, ਅੱਛਾ ਜੀ, ਠੀਕ ਆ।
ਹਾਂਜੀ। ਮੁੜ ਕੇ ਕਿਉਂ ਡੰਗਰ ਦਾ ਮੁੜ ਕੇ ਫੋਨ ਆਉਂਦਾ ਵਾ ਤੇ ਆਪਾਂ ਕਹਿੰਦੇ ਨਹੀਂ ਜੀ ਭਾਜੀ ਗੱਲ ਹੋ ਗਈ ਆ, ਤੇ ਮੁੜ ਕੇ ਫਿਰ ਜਦੋਂ ਗੱਡੀ ਵਾਲੇ ਨੇ ਕਿਰਾਇਆ ਪਹਿਲਾਂ ਹੀ ਜੱਜਮੈਂਟ ਕਰ ਲੈਣ ਵੀ ਇੰਨਾ ਕਾਹਨੂੰ ਕਿਰਾਇਆ ਪੈਣਾ।
ਕਿਰਾਏ ਦਾ, ਟਰਾਂਸਪੋਰਟ ਦਾ ਤੇ ਆਪਦਾ ਬਜਟ ਵੇਖ ਲੈਣ ਵੀ ਪੈਸੇ ਅਰੇਂਜਮੈਂਟ ਹੈਗੀ ਆ ਜਾਂ ਨਹੀਂ ਹੈਗੀ।
ਬਿਲਕੁਲ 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 ਸੰਧੂ ਸਾਹਿਬ।
ਇਹ ਜੰਮੂ ਦੇ ਬੰਦਿਆਂ ਲਈ ਸੰਧੂ ਸਾਹਿਬ।
ਇਹ ਪਿਛਲੀ ਵੀਡੀਓ 'ਚ ਪਾਤੀ ਸੀ।
ਹਾਂਜੀ, ਪਰਸੋਂ ਵਾਲੀ ਵੀਡੀਓ 'ਚ ਪਾਈ ਆਪਾਂ।
ਹਾਂਜੀ ਭਾਈ ਆ।
ਆਹਾ,
ਇਹ ਜੰਮੂ ਦੇ ਬੰਦਿਆਂ ਨੇ ਲਈ, ਇਹਦੇ ਬੜੇ ਹੀ ਫੋਨ ਆਏ ਮੈਂ ਤੇ ਫਿਰ ਮੈਂ ਕਹੀ ਗਿਆ ਵੀ ਬਿਆਨਾ ਆਇਆ ਵੀਰ ਦਾ, ਤੇ ਬਾਅਦ ਚ ਉਹਨਾਂ ਨੂੰ ਗੱਡੀ ਵਾਲੇ ਨੇ ਪਤਾ ਨਹੀਂ ਵੀ ਪੈਸੇ ਜ਼ਿਆਦੇ ਮੰਗੇ ਆ।
ਹਾਂਜੀ ਹਾਂਜੀ
ਮੈਨੂੰ ਆਂਦੇ ਪਤਾ ਕਰਕੇ ਦੱਸ ਦੇ, ਮੈਂ ਕਿਹਾ ਮੈਨੂੰ ਤਾਂ ਹੁਣ ਪਤਾ ਨਹੀਂ ਵੀ ਜੰਮੂ ਗੱਡੀ ਕਿਹੜੀ ਜਾਣੀ ਨਾ, ਆਪਣੇ ਕੋਲ ਗੱਡੀ ਦਾ ਜੰਮੂ ਵਾਲੀ ਦਾ ਹੈਗਾ ਹੀ ਆ ਕੋਈ।
ਹਾਂਜੀ ਹਾਂਜੀ। ਕੋਈ ਮੈਨੂੰ ਜ਼ਿਆਦਾ ਨਹੀਂ ਲੱਗਦਾ ਵੀ ਕੋਈ 15-14 ਹਜ਼ਾਰ ਰੁਪਈਆ ਕਿਰਾਇਆ ਲੱਗ ਜਾਂਦਾ ਕੋਈ,
ਹਾਂਜੀ ਹਾਂਜੀ,
ਹਾਂਜੀ।
ਕਿਰਾਏ
ਮੁੜ ਕੇ ਇਸੇ ਗੱਲੋਂ ਝਾਗੇ ਆ ਜੀ।
ਕਰਕੇ ਵੀ ਕਰ ਗਏ ਆ।
ਹਾਂਜੀ,
ਮੁੜ ਕੇ ਸੰਧੂ ਸਾਹਿਬ ਉਹਨਾਂ ਨੇ ਆਪਾਂ ਜਿਹੜਾ ਬਿਆਨਾ ਹੀ ਉਹ ਵਾਪਸ ਕਰਤਾ ਵਾ।
ਤੇ ਫਿਲਹਾਲ ਦੋਸਤੋ ਅੱਜ ਇੱਕ ਵਾਰੀ ਫੇਰ ਜਿਹੜੀ ਦੋਸਤੋ ਤੁਹਾਨੂੰ ਦਿਖਾਉਣ ਡਏ ਆ।
ਆਪਾਂ ਉਹ ਇਹ ਕੰਮ ਨਹੀਂ ਵੀ ਦੇਣਾ ਨਹੀਂ ਵਾਪਸ ਬਿਆਨਾ।
ਓਕੇ, ਲਓ ਜੀ, ਇਹ ਦੋਸਤੋ ਝੋਟੀ ਆ, ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ ਆਪਾਂ ਇਹਨੂੰ।
ਹਾਂਜੀ
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ। ਉਹ ਬੱਚਾ ਕੱਟੀ ਮਗਰ ਦੇ।
ਇਹ ਹੋ ਗਿਆ 15 ਬੱਚਾ ਹੋ ਗਿਆ ਸੰਧੂ ਸਾਹਿਬ, ਕੱਟੀ ਮਗਰ ਦੇ।
ਕਿ 15 ਦਿਨਾਂ ਦਾ
ਹਾਂਜੀ, ਕੱਟੀ ਆ। ਹਾਂਜੀ।
ਹਾਂਜੀ ਹਾਂਜੀ,
ਮਗਰ ਕੱਟੀ ਸੀ ਇਹਦੇ। ਤੇ ਇੱਕ
ਸੰਧੂ ਸਾਹਿਬ, ਹੁਣ ਦੁੱਧ 11 ਕਿਲੋ ਹੀ ਹੋਊਗਾ, ਉਦੋਂ ਆਪਾਂ 10 ਕਿਹਾ ਸੀ, ਹੁਣ 11 ਕਿਲੋ ਦੁੱਧ ਜੇ ਮੈਂ ਕੋ।
11 ਕਿਲੋ।
ਹਾਂਜੀ
11 ਕਿਲੋ।
ਲਓ ਜੀ, ਉਹਦੇ ਦੋਸਤੋ ਇੱਕ ਵੀਡੀਓ ਦੇ ਵਿੱਚ ਆਪਾਂ ਪਾਈ ਸੀ, ਪਿਛਲੀ ਵੀਡੀਓ 'ਚ 10 ਕਿਲੋ ਕਿਹਾ ਸੀਗਾ, ਅੱਜ ਜਿਹੜੇ ਕਿਲੋ ਖੰਡ ਹੋਰ ਵੱਧ ਗਈ ਆ, 11 ਕਿਲੋ ਧਾਰਾਂ ਮੌਜੂਦ ਆ ਇਸ ਝੋਟੀ ਦੇ ਥੱਲੇ।
ਹਾਂਜੀ। ਐ ਮੈਂ ਨਾ ਸੰਧੂ ਸਾਹਿਬ ਵੇਖੋ।
ਤੇ ਆਹ ਦੇਖੋ ਥਣ ਲੇਵਾ, ਠੀਕ ਆ। ਸੋ ਬਾਕੀ ਸੋਹਣੀ ਵਿੱਥੀ ਵਿਰਲਾ। ਉਹ ਤੁਹਾਨੂੰ ਕਾਰਨ ਦੱਸ ਹੀ ਦਿੱਤਾ ਵੀ ਜਿਹੜਾ ਸੌਦਾ ਬਿਆਨਾ ਹੋਇਆ ਸੀਗਾ, ਆਊਟ ਆਫ ਸਟੇਟ ਜਾਣੀ ਸੀਗੀ ਜੰਮੂ ਕਸ਼ਮੀਰ।
ਹਾਂਜੀ, ਬਿਲਕੁਲ ਬਿਲਕੁਲ।
ਉਹ ਕੋਈ ਵੀਰ ਚਲੋ ਕੋਈ 100 ਕਾਰਨ ਬਣਿਆ ਵੀ ਟਰਾਂਸਪੋਰਟ ਦਾ ਮਹਿੰਗਾ ਲੱਗਣ ਕਰਕੇ ਕੋਈ ਨਹੀਂ ਲੈ ਕੇ ਗਿਆ।
ਚਲੋ ਕੋਈ ਨਾ ਸੰਧੂ ਸਾਹਿਬ।
ਫਿਰ ਹਾਰ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੱਤੀ ਹੈ ਦੋਸਤੋ, ਜਿਹੜੇ ਵੀਰ ਦੇ ਜਚੂਗੀ, ਮਨ ਲੱਗੂਗੀ, ਤੁਸੀਂ ਆਣ ਕੇ ਆਪਦਾ ਸੌਦਾ ਸਾਈ ਬਿਆਨਾ ਕਰਕੇ ਤਸੱਲੀ ਕਰ ਲਿਓ। ਤੇ ਇਹ ਅੱਜ ਫਿਰ ਆਪਾਂ ਕਿੱਥੋਂ ਤੱਕ ਦੇਣੀ? ਪਿਛਲੀ ਵਾਰੀ ਆਪਾਂ ਕੀ ਰੇਟ ਪਾਇਆ ਆ?
ਸੰਧੂ ਸਾਹਿਬ, ਮੁੱਲ ਉਦੋਂ ਵੀ 85 ਕੀਤਾ ਸੀ ਆਪਾਂ, ਤੇ ਆਪਾਂ 80 ਕਿਹਾ ਸੀ ਤੇ 78 ਦੀ ਹਾਂ ਨਾ ਹੀ ਗਈ ਸੀ, ਤੇ ਅੱਜ ਵੀ 78 ਦੀ ਹਾਂ ਨਾ ਹੀ ਆ ਮੈਂ।
ਅੱਛਾ ਜੀ, 78 ਦੀ,
ਹਾਂਜੀ
ਹਾਂਜੀ,
ਠੀਕ ਆ ਜੀ।
ਹਾਂਜੀ
ਤੇ ਸੋਨੇ ਭਾ ਕਿਵੇਂ ਮੂੰਹ ਜਾਂ ਫੇਰ ਲਿਆ ਜੀ?
ਨਹੀਂ ਹੋਰ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ, ਇਹ ਕਿਹੜੀ ਗੱਲ
ਠੀਕ ਆ ਜੀ।
ਹਾਂਜੀ।
ਆ, ਦੇ ਦਾਂਗੇ ਯਾਰ ਕੀ।
ਲਓ ਜੀ, 1000 ਖੰਡ ਦਾ ਭਰਾ ਦਾ ਹੋਰ ਮਾਨਤਾਨ ਕਰ ਦਾਂਗੇ, 77 ਦੀ, ਠੀਕ ਹੈ ਜੀ।
ਆਹ ਸੰਧੂ ਸਾਹਿਬ ਗਾਈ ਆ। ਹਾਂਜੀ, ਆਹ ਗਾਈ ਜੇ ਤੇ ਦੂਜਾ ਸੂਆ ਸੂਈ ਜੇ, ਮਗਰ ਇਹਦੇ ਵੱਛੀ ਜੇ, ਉਹ ਪਰੇ ਵੱਜੀ ਜੇ, ਰਾਤ ਹੀ ਸੂਈ ਜੇ, ਤੇ ਹਲੇ ਮਤਲਬ ਸਾਫ ਕਰ ਦੇਣੀ ਸ਼ਾਮਾਂ ਦੀ ਮੇਰੇ ਸਾਹ 9
ਅੱਛਾ ਜੀ, ਅੱਛਾ ਅੱਛਾ,
ਨਹੀਂ ਕਰਤੀ ਸਵੇਰੇ, ਕਰਤੀ
ਕਰਤੀ ਜੇ।
ਹਾਂ,
ਤੇ
ਆਪ ਕੀਤੀ ਸੰਧੂ ਸਾਹਿਬ ਐ ਸਵੇਰੇ।
ਹਾਂਜੀ, ਮੱਛੀ
ਮਗਰ ਬੱਚੀ ਆ ਗਈ ਆ।
ਹਾਂਜੀ, ਬੱਚੀ ਮਗਰ ਜੋ
ਵੱਛੀ।
ਲਓ ਜੀ,
ਕੱਲ ਸ਼ਾਮੀ ਜੀ ਸੂਈ ਹੈ ਗਾਂ ਤੇ ਰਾਤ ਨੂੰ।
ਲਓ ਵੀ ਦੋਸਤੋ, ਕੱਲ ਸ਼ਾਮੀ ਸੂਈ ਹੈ, ਕੱਲ ਸ਼ਾਮ ਦੀ ਚਵਾਈ, ਅੱਜ ਮਾਰਨਿੰਗ ਦੂਜੇ ਟਾਈਮ ਦੀ, ਅੱਜ ਤੀਜੇ ਟਾਈਮ ਦੀ ਚਵਾਈ ਹੋਣੀ ਹੈ ਜੇ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਖਾਲੀ ਹੋਈ ਸਵੇਰੇ ਜੀ।
ਠੀਕ ਆ ਜੀ। ਲਓ ਜੀ, ਮਗਰ ਵੱਛੀ ਫੀਮੇਲ ਕਾਫ ਆ ਤੇ ਬਾਕੀ ਦੋਸਤੋ HF jersey cross ਹੈਗਾ, ਠੀਕ ਆ ਜੀ।
ਆਹ ਵੱਛੀ ਜੇ ਮਗਰ ਇਹਦੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸੰਧੂ ਸਾਹਿਬ, ਕ੍ਰੋਸ ਹੀ ਮੰਨ ਲੈ ਕੋਈ।
ਆਹ ਵੇਖੋ, ਹਾਂ, ਤੇ ਬਿਲਕੁਲ ਬੌਲੇ ਤੇ ਚੱਲਦੀ ਹੈ ਦੋਸਤੋ, ਕੋਈ ਬੌਲੇ ਤੇ ਵੀਰ ਆਪਦੀ ਤਸੱਲੀ ਕਰ ਸਕਦਾ। ਛੋਟੇ ਜਿਹੇ ਕੰਨ ਆ, ਮੂੰਹ ਮੱਥੇ ਤੋਂ ਵੇਖੋਗੇ ਅੱਗੋਂ ਤੇ ਬਿਲਕੁਲ ਜਰਸੀ ਜਰਸੀ 'ਚ ਪੈ ਜਾਂਦੀ, ਠੀਕ ਆ।
ਮੈਂ ਨਾ ਐ ਵੇਖ, ਐ ਜਰਸੀ ਦਾ ਭੁਲੇਖਾ ਪਾਉਂਦੀ ਹੈ ਜੀ।
ਜਰਸੀ ਤੇ ਥੋੜਾ ਜਿਹਾ HF little bit ਜਿਹੜਾ HF ਦਾ ਵਿੱਚ ਕ੍ਰੋਸ ਆ, ਠੀਕ ਆ।
ਹਾਂ ਪਰ ਹਾਂਜੀ
ਤੇ ਮਗਰ ਵੀ ਇਹਦੇ ਵੱਛੀ ਆ, ਕੱਲ ਦੀ ਸੂਈ ਆ ਦੋਸਤੋ।
ਹਾਂਜੀ,
ਥਣ ਲੇਵਾ ਤੁਸੀਂ ਤਸੱਲੀ ਨਾਲ ਦੇਖੋ, ਆਹ ਕਰੋ ਚੈੱਕ ਜੀ। ਲਓ ਵੀ ਭਰਾਵੋ, ਠੀਕ ਆ। ਤੇ ਬਾਕੀ ਬੌਲਾ ਬੂਲਾ ਚੰਗਾ ਨਿਕਲਿਆ,
ਬੋਲਾ 10 ਦੇ ਲਾਗੇ ਬੰਨੇ ਆ ਸੰਧੂ ਸਾਹਿਬ ਹਲੇ।
10 ਕੁ ਦੇ ਲਾਗੇ ਤੱਕ ਚਾਰੇ ਥਾਂ ਬਰਾਬਰੂ ਚੰਗਾ।
10 ਦੇ ਲਾਗੇ ਬਨੇ ਮੰਨੋ ਸੰਧੂ ਸਾਹਿਬ। ਐ ਮੈਂ ਨਾ ਕੋਈ ਗੱਲ ਸੰਧੂ ਸਾਹਿਬ, ਜਿਹੜਾ ਚਵਾਈ ਦਾ ਡੰਗਰ ਮਾੜਾ ਹੋਊਗਾ ਪਹਿਲਾਂ ਦੱਸਿਆ ਜਾਊਗਾ,
ਐ ਪੂਰੀ ਜੀ, ਚਵਾਈ ਵੱਲੋਂ ਨਹੀਂ ਕੋਈ ਵੀ ਲਾਮਾ ਹੋਊਗਾ ਜੀ।
ਹੂੰ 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 ਉਹ ਸਭ ਤੋਂ ਮੇਨ ਗੱਲ ਆ ਜਿਹੜੀ।
ਬਾਅਦ ਚੋਂ ਲਾਮਾ ਨਹੀਂ ਆਪਾਂ ਲੈਣਾ। ਪਹਿਲਾਂ ਇੱਥੇ ਵੀਡੀਓ ਜੋ ਦਾਤਾ ਉਹ ਨਿਕਲੂ। ਹਾਂ, ਵੀਡੀਓ ਤੋਂ ਇਲਾਵਾ ਕੋ ਨਿਕਲਦਾ ਵਾ, ਫੇਰ ਬੰਦਾ ਲਾਮੇ ਦੇਂਦਾ ਹੱਕਦਾਰਾਂ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਅੱਜ ਸੋਨੇ ਤੇ ਵੀਰ ਰਾਜਵੀਰ ਸਿੰਘ, ਕੀ ਮੁੱਲ ਇਸ ਵੱਛੀ ਦਾ?
ਮੁੱਲ ਸੰਧੂ ਸਾਹਿਬ 45, 42 ਦੇ ਦਈਏ ਆ
ਹਾਂ, 42 ਦੀ। ਇਹ ਤੁਹਾਡੇ ਤੇ ਆ, ਮੈਨੂੰ ਬੋਲਣ ਦੀ ਲੋੜ ਨਾ ਪਵੇ ਵੀ ਜਿੰਨਾ ਕੁ ਰਿਆਇਤ ਕਰ ਸਕਦੇ ਉਹਨਾਂ ਹੀ ਕਰਦੀ ਹੈ। ਬਾਕੀ ਅੱਗੋਂ ਆਪਣੇ ਵੀਰ ਭੈਣ ਭਰਾ ਸਾਰੇ
ਕਰਦੇ ਸੋਹਣੇ ਭਾ।
40 ਦੀ ਦੇ ਦਾਂਗੇ ਸੰਧੂ ਸਾਹਿਬ, ਹੋਰ ਮਾਨਤਾਨ ਕਰ ਦਾਂਗੇ ਜੇ ਕੋਈ ਭਰਾ ਫੋਨ ਲਾਊਗਾ।
ਸਮਝਦਾਰ ਨੇ। 40 40 ਦੀ ਹੋ ਗਈ,
39,000 ਦੀ ਸੰਧੂ ਸਾਹਿਬ ਹਾਂ ਨਾ ਹੀ ਹੋਣੀ ਏ।
39 ਦੀ।
ਹਾਂ,
ਹਾਂਜੀ
ਲਓ ਵੀ ਕਰੋ ਗੱਲ, 39,000 ਦੀ।
ਹੁਣ ਵੀਰ ਮੇਰਾ ਕੋਈ ਇਹ ਨਾ ਕਵੇ ਵੀ ਹੋਰ ਘੱਟ ਤੁਹਾਡੇ ਸਾਹਮਣੇ ਆਪਾਂ।
ਸੰਧੂ ਸਾਹਿਬ ਹਲੇ ਵੇਖੋ ਕੱਲ ਨੂੰ ਕਿਤੇ ਕੁੜੀ ਆ ਵੀ ਥੱਲੇ ਵਾਲੇ ਰਿਕਾਰਡ ਤੋੜੀ ਫਿਰਦੀ ਵਿੱਚ ਉਹਨਾਂ ਹੀ
ਬਾਕੀ ਦੋਸਤੋ ਕੋਈ ਜੇਕਰ ਕੋਈ ਤੁਹਾਨੂੰ ਹੈ ਮੈਂ ਨਾ ਵੀ ਪੰਡਾ ਪਾਈ ਖੜੀ ਕਰਮਾਂ ਵਾਲੀ, ਤੇ ਬਾਕੀ ਥਣ ਥੁਣ ਵੀ ਪੂਰਾ ਮੁੱਠੀ
ਹਾਂਜੀ ਹਾਂਜੀ,
ਥਣ ਓਕੇ ਜੀ, ਮੁੱਠੀ ਐ ਚਵਾਈ
ਮੈਂ
ਹੱਥੀ ਚਵਾਈ ਦਾ ਥਾਣਾ।
ਵਧੀਆ ਉਸਮਾ ਕੇ ਸੋਹਣਾ ਥਣ ਬਣਾ ਜਾਂਦੀ ਹੈ।
ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਸੰਧੂ ਸਾਹਿਬ।
ਲਓ ਜੀ, ਪਸਮਣ ਤੋਂ ਬਾਅਦ ਥਾਣਾ ਦਾ ਵੀਰ ਹੋਰ ਵੀ ਇੰਚ ਇੰਚ ਨਿਕਲ ਆਉਂਦਾ। ਬੱਚਾ ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰੀ, ਵੱਛੀ ਆ ਮਗਰ ਫੀਮੇਲ ਕਾਫ, ਬੱਚਾ ਬਹੁਤ ਸੋਹਣਾ ਪਾਇਆ ਮਗਰ, ਬਿਲਕੁਲ ਬਲੈਕ।
ਵੱਛੀ ਵੱਛੀ ਉਠਾ ਕੇ ਖਵਾ ਦੇ।
ਆਹ ਵੇਖੋ ਜੀ, ਇੱਕ ਰੰਗ ਬਿਲਕੁਲ ਬਲੈਕ ਵੱਛੀ ਆ, ਠੀਕ ਆ ਜੀ। ਆਹ ਲਓ ਜੀ, ਕਿਤੇ ਗਹਿਰਾ ਸੁਪਨਾ ਸੁਪਨਾ ਲੈਣ ਡਈ ਸੀ ਵਿਚਾਰੀ। ਆਹ ਲਓ,
ਹਲੇ ਬੱਚਾ ਤੁਹਾਨੂੰ ਪਤਾ ਕੂਲਾ ਦੇ ਬੱਚਾ ਹੈ।
ਆਹ ਵੱਛੀ ਆ ਦੋਸਤੋ, ਠੀਕ ਆ, ਐਕਟਿਵ ਆ। ਅੱਗੇ ਜਿਹੜਾ ਵੀਰ ਲੈ ਕੇ ਜਾਊਗਾ ਸਿਆਲੀ ਦਿਹਾੜੀਆਂ ਥੋੜਾ ਸਾਂਭ ਸੰਭਾਲ ਮੇਰਾ ਵੀਰ ਕੋਈ ਕਰ ਲੇ, ਗਰਮ ਗਰਮ ਪਾ ਕੇ ਬੋਰੀ ਬਾਰੀ ਰੱਖ ਲੇ, ਬੱਚਾ ਬਚਾ ਲੇ, ਬੱਚਾ ਸੋਹਣਾ ਮਗਰ।
ਹੂੰ ਹੂੰ
ਤੇ ਇਹ ਜਿਹੜੇ ਪਸ਼ੂ ਅੱਜ ਦੋਸਤੋ ਟੋਟਲ 6 ਨਗ ਨੇ ਵੀਰ ਰਾਜਵੀਰ ਸਿੰਘ ਹੋਣਾ ਦੇ ਕੋਲ, ਸੋਨੀ ਵੀਰ ਹੋਣਾ ਕੋਲ। ਤੇ ਸੋਨੀ ਵੀਰ ਨੰਬਰ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰ ਦਈਏ।
ਨੰਬਰ 9115588041।
ਹਾਂਜੀ, ਓਕੇ ਵੀਰੇ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਰਾਜਵੀਰ ਤੇ ਬਾਈ ਸੋਨੀ। ਇਸੇ ਤਰ੍ਹਾਂ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ। ਬਾਕੀ ਸੰਪਰਕ ਤੁਸੀਂ ਆਪਦਾ ਟਾਈਮ ਤੋਂ ਟਾਈਮ ਆਪਣਾ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।